ਹਾਂਜੀ ਦੋਸਤੋ, ਅੱਜ ਆਪਾਂ ਮੋਟਰਸਾਈਕਲ ਦਾ ਮੁਗਲੈਲ ਇੰਜਨ ਆਇਲ ਚੇਂਜ ਕਰਨ ਲੱਗੇ ਹਾਂ ਤੇ ਇਸ ਦਾ ਆਇਲ ਫਿਲਟਰ ਵੀ ਚੇਂਜ ਕਰਾਂਗੇ। ਆ ਜਾਓ ਦੇਖਦੇ ਹਾਂ ਇਹ ਕਿਹੜਾ ਨਟ ਖੋਲ੍ਹ ਕੇ ਤੇਲ ਪੁਰਾਣਾ ਜਿਹੜਾ ਬਾਹਰ ਨਿਕਲਦਾ ਤੇ ਨਵਾਂ ਆਇਲ ਮੁਗਲੈਲ ਕਿੱਥੇ ਦੀ ਪਾਇਆ ਜਾਂਦਾ ਹੈ। ਆ ਜਾਓ ਤੁਹਾਨੂੰ ਵੀਡੀਓ ਦੇ ਵਿੱਚ ਸਾਰਾ ਦਿਖਾਉਣੇ ਆਂਗੇ। ਆਪਾਂ ਨੇ ਮੋਟਰਸਾਈਕਲ ਪਹਿਲਾਂ ਸਾਰਾ ਸਟਾਰਟ ਕਰਕੇ ਖੜ੍ਹਾ ਲਿੱਤਾ ਗਾ। ਜੇ ਕਿਤੇ ਆਪਾਂ ਜਾਂਦੇ ਆਂਗੇ ਤਾਂ ਵੀ ਮੋਟਰਸਾਈਕਲ ਗਰਮ ਹੋ ਜਾਂਦਾ ਹੈ, ਪਰ ਆਪਾਂ ਅੱਜ ਕਿਤੇ ਗਏ ਨਹੀਂ ਹੈਗੇ, ਘਰ ਹੀ ਸੀਗੇ। ਮੋਟਰਸਾਈਕਲ ਆਪਾਂ ਸਟਾਰਟ ਕਰਕੇ ਖੜ੍ਹਾ ਲਿਆ ਤਾਂ ਕਿ ਇਸ ਜਿਹੜਾ ਸਰਦੀ ਦੇ ਦਿਨਾਂ ਦੇ ਵਿੱਚ ਆਇਲ ਜੰਮਿਆ ਹੁੰਦਾ ਗਾ, ਇਹ ਸਾਰਾ ਪਤਲਾ ਹੋ ਜਾਣਾ ਗਾ ਗਰਮ ਹੋਣ ਨਾਲ ਤੇ ਇਹ ਸਾਰਾ ਗੰਦਾ ਆਇਲ ਵਾਪਸ ਬਾਹਰ ਨਿਕਲ ਸਕੇ, ਤਾਂ ਜੋ ਆਪਾਂ ਨਵਾਂ ਤੇਲ ਪਾਈਏ ਉਹਦੇ ਵਿੱਚ ਨਾ ਰਲੇ ਉਹ। ਇੱਥੇ ਆਪਣੇ ਜੀ ਅਠਾਰਾਂ ਨੰਬਰ ਦਾ ਨਟ ਲੱਗਿਆ ਹੁੰਦਾ ਹੈ, ਇਸ ਨੂੰ ਖੋਲਾਂਗੇ, ਇਹਦੇ ਥੱਲੇ ਬਰਤਨ ਰੱਖ ਲਵਾਂਗੇ। ਇਸ ਵਿੱਚੋਂ ਦੇਖਦੇ ਹਾਂ ਕਿੰਨਾ ਕੁ ਤੇਲ ਬਾਹਰ ਨਿਕਲਦਾ ਹੈ। ਇਸ ਖਾਲੀ ਪਿਆ। ਖਾਲੀ ਤਾਂ ਪਾਣੀ ਦਾ ਥੋੜ੍ਹਾ ਮੋਟਾ ਨਿਕਲੂਗਾ ਤੇਲ ਜ਼ਰੂਰ। ਇਹ ਜਾਣੀ ਆਪਣੇ ਹੁਣ ਚਲਾਇਆ ਤੀ ਨਾ ਮੋਟਰਸਾਈਕਲ ਆ, ਤੇਲ ਆਲੇ ਦੁਆਲੇ ਸਾਰੇ ਲੱਗਿਆ ਹੋਇਆ ਗਾ। ਇਸ ਨੂੰ ਪਲਾਸ ਦੇ ਨਾਲ ਹੁਣ ਬਾਹਰ ਕੱਢਦੇ ਹਾਂ ਇਹਦਾ ਫਿਲਟਰ। ਬੰਦ।
ਅੱਛਾ ਜੀ। ਹਾਂ ਹਾਂ ਹਾਂ।
ਬੋਲੀ ਜਾਂਦੀ ਸੀ।
ਅੱਛਾ ਜੀ।
ਪਤਾ ਵੀ ਨਹੀਂ ਚੱਲਦਾ ਸੀ ਤੁਰ ਕੇ ਆਏ ਜਾਂ।
ਰੋਕ ਦੇ।
ਇੱਥੋਂ ਤੇ ਆਪਾਂ ਇਹਦਾ ਫਿਲਟਰ ਕੱਢਾਂਗੇ ਤੇ ਆਇਲ ਫਿਲਟਰ ਚੇਂਜ ਚੇਂਜ ਕਰਾਂਗੇ। ਬੜੇ ਨਟ ਟਾਈਟ ਕਰੇ ਪਏ ਨੇ। ਆਪਾਂ ਮਾੜਾ ਮੋਟਾ ਕੰਮ ਮੋਟਰਸਾਈਕਲ ਦਾ ਘਰੇ ਕਰ ਲੈਂਦੇ ਆਂਗੇ। ਹਮ, ਆਪਾਂ ਨੂੰ ਮਿਸਤਰੀ ਨਹੀਂ ਹੈਗੇ ਵਾਲਾ ਆਪਾਂ, ਪਰ ਜਿਹੜੀ ਮਸ਼ੀਨਰੀ ਚਲਾਈ ਦੀ ਆ ਉਹਦੀ ਨੌਲੇਜ ਆਪਾਂ ਨੂੰ ਹੋਣੀ ਚਾਹੀਦੀ ਆ, ਤਾਂ ਕਿ ਆਪਾਂ ਕਿਤੇ ਬਾਹਰ ਕਿਤੇ ਫਸ ਨਾ ਜਾਈਏ। ਲਓ ਜੀ, ਫਿਲਟਰ ਕੱਢਤਾ। ਆਇਲ ਫਿਲਟਰ ਦੇਖੋ ਜੀ, ਪੂਰਾ ਬਲੌਕ ਹੋਇਆ ਪਿਆ ਗਾ। ਇਹ ਹੁੰਦਾ ਹੀ ਹੈਗਾ ਫਿਰ ਹਰੇਕ ਜਦੋਂ ਆਪਾਂ ਮਗਲੈਲ ਚੇਂਜ ਕਰਦੇ ਆਂਗੇ, ਹਰੇਕ ਮਗਲੈਲ ਤੇ ਨਹੀਂ ਆਪਾਂ ਚੇਂਜ ਕਰ ਸਕਦੇ ਤਾਂ ਦੂ ਦੂਜੀ ਜਾਂ ਨਵਾਂ ਆਇਲ ਫਿਲਟਰ ਬਜਾਜ ਕੰਪਨੀ ਦਾ, ਅਠਵੰਜਾ ਰੁਪਈਏ ਐਮ ਆਰ ਪੀ। ਇੱਥੇ ਲਗਾ ਦਿੱਤਾ ਜਾਏਗਾ। ਤੇ ਇਸ ਤੋਂ ਬਾਅਦ ਇਹਦਾ ਜਿਹੜਾ ਢੱਕਣ ਆ ਉਹ ਲਗਾ ਕੇ ਆਪਾਂ ਇਸ ਨੂੰ ਬੰਦ ਕਰ ਦੇਵਾਂਗੇ। ਇਹਦੀ ਆਹ ਨਿਸ਼ਾਨੀ ਹੁੰਦੀ ਹੈਗੀ ਜਿਹੜੀ, ਇਹ ਸਿੱਧੀ ਰੱਖਣੀ ਪੈਂਦੀ ਹੈਗੀ ਇੱਧਰ, ਇਹਦੇ ਨਾਲ ਮੈਚ ਕਰਾ ਕੇ ਫੇਰ ਆਪਾਂ ਨੇ ਪੇਚ ਕੱਸਣੇ ਨੇ। ਸਾਰੇ ਨਟ ਆਪਾਂ ਨੇ ਬਰਾਬਰੋ ਬਰਾਬਰ ਹੀ ਕੱਸਣੇ ਨੇ, ਕੋਈ ਵੱਧ ਜਾਂ ਘੱਟ ਨਹੀਂ ਹੋਣਾ ਚਾਹੀਦਾ ਟਾਈਟ, ਨਹੀਂ ਤਾਂ ਫਿਰ ਇੱਥੇ ਵੀ ਤੇਲ ਲੀਕ ਕਰੀ ਜਾਵੇਗਾ। ਇਹ ਅੱਠ ਨੰਬਰ ਦੀ ਗੋਟੀ ਦੇ ਨਾਲ ਕਸੇ ਜਾਂਦੇ ਨੇ, ਅੱਠ ਨੰਬਰ ਦੇ ਪੇਚ ਹੁੰਦੇ ਨੇ। ਲਓ ਜੀ, ਇਹ ਆਪਾਂ ਤਿਆਰ ਆਗਾ ਆਇਲ ਫਿਲਟਰ।
ਲਓ ਜੀ, ਇੱਧਰਲਾ ਕੰਮ ਮੁਕੰਮਲ ਤੇ ਉੱਧਰਲਾ ਫਿਲਟਰ ਆਪਾਂ ਪਾ ਕੇ ਇਸ ਦਾ ਕੈਪ ਬੰਦ ਕਰਦੇ ਹਾਂ ਜੀ। ਜਿਹੜਾ ਅਠਾਰਾਂ ਨੰਬਰ ਵਾਲਾ ਨਟ ਪਹਿਲਾਂ ਆਪਾਂ ਨੇ ਖੋਲ੍ਹਿਆ ਸੀ। ਲਓ ਜੀ, ਆਹੀ ਨਟ ਬੰਦ ਕਰ ਦਿੱਤਾ ਜਾਊਗਾ। ਇਸ ਨੂੰ ਅਠਾਰਾਂ ਨੰਬਰ ਦੀ ਚਾਬੀ ਨਾਲ ਟਾਈਟ ਕਰਕੇ ਆਪਣਾ ਸਾਰਾ ਇੰਜਣ ਜੋ ਵੀ ਨਟ ਖੋਲ੍ਹੇ ਸੀਗੇ ਬੰਦ ਹੋ ਚੁੱਕੇ ਨੇ। ਲਓ ਜੀ, ਟਾਈਟ ਕਰਤਾ ਪੂਰਾ। ਹੁਣ ਆਪਾਂ ਹੁਣ ਆਪਾਂ ਇਹਦਾ ਕੈਪ ਖੋਲ੍ਹ ਕੇ ਉਰੇ ਦੀ ਆਇਲ ਜਿਹੜਾ ਨਵਾਂ ਪਾਉਣਾ ਗਾ ਆਪਾਂ ਨੇ, ਉਹ ਪਾਵਾਂਗੇ। ਇਸ ਦੇ ਵਿੱਚੋਂ ਇੱਕ ਆਹ ਕੋਡ ਜਿਹਾ ਨਿਕਲਿਆ ਗਾ। ਜੇ ਕਿਸੇ ਨੂੰ ਇਹਦੇ ਬਾਰੇ ਪਤਾ ਹੋਇਆ ਤਾਂ ਜ਼ਰੂਰ ਦੱਸਿਓ ਵੀ ਇਹ ਕੀ ਚੀਜ਼ ਹੁੰਦੀ ਹੈ, ਕਮੈਂਟ ਕਰਕੇ ਦੱਸਿਓ। ਇਹ ਆਪਾਂ ਪਾਇਆ ਕੈਸਟਰੋਲ ਪਾਵਰ ਵਨ ਦਸ ਤੀਹ, ਬਜਾਜ ਵਾਲਿਆਂ ਦਾ ਦਸ ਤੀਹ ਦਾ ਪੈਂਦਾ ਗਾ।
ਸਾਰੀ ਪੈ ਜਾਂਦਾ ਜੀ ਇਹ?
ਸਾਰੇ ਹੀ ਪੈ ਜਾਂਦਾ ਗਾ। ਇੱਕ ਲੀਟਰ ਦੇ ਵਿੱਚ ਆਉਂਦਾ ਹੁੰਦਾ ਗਾ ਇਹ, ਇੱਕ ਲੀਟਰ ਪੂਰਾ ਪੈਂਦਾ ਗਾ ਇਹਦੇ ਚ ਇੰਜਣ ਚ।
ਲਓ ਜੀ, ਆਪਣਾ ਤੇਲ ਪੈ ਚੁੱਕਿਆ, ਇਸ ਦਾ ਕੈਪ ਲਗਾਇਆ ਜਾਏਗਾ। ਤੇ ਇਸ ਨੂੰ ਪਲਾਸ ਦੀ ਮਦਦ ਨਾਲ ਆਪਾਂ ਟਾਈਟ ਕਰ ਰਹੇ ਹਾਂਗੇ। ਲਓ, ਆਪਣਾ ਤੇਲ ਪੈ ਚੁੱਕਿਆ। ਇੱਧਰ ਦੇਖੋ, ਇਹਦੇ ਵਿੱਚ ਉਰੇ ਆਹ ਸ਼ੀਸ਼ਾ ਜੋ ਲੱਗਿਆ ਹੋਇਆ ਗਾ, ਇਹਦੇ ਵਿੱਚ ਸਾਰਾ ਆਪਾਂ ਨੂੰ ਉਹਦੇ ਨਿਸ਼ਾਨੀ ਤੋਂ ਵੀ ਉੱਪਰ ਜਾ ਰਿਹਾ ਤੇਲ। ਉਰੇ ਤੱਕ ਹੋਣਾ, ਇਹਦੇ ਅੰਡਰ ਅੰਡਰ ਹੋਣਾ ਚਾਹੀਦਾ ਤੇਲ। ਪਹਿਲਾਂ ਹੈ ਨਹੀਂ ਸੀ ਇਹਦੇ ਵਿੱਚ, ਦੱਸ ਨਹੀਂ ਰਿਹਾ ਸੀ ਤੇਲ। ਹੈਗਾ ਤਾਂ ਹੈਗਾ ਸੀ, ਜਾਣੀ ਕਿ ਘਟ ਜਾਂਦਾ ਗਾ ਤੇਲ। ਲਓ ਜੀ, ਮੋਟਰਸਾਈਕਲ ਸਟਾਰਟ। ਦੱਸਿਓ ਫਿਰ ਵੀਡੀਓ ਕਿਵੇਂ ਲੱਗੀ ਕਮੈਂਟ ਕਰਕੇ। ਬਾਏ ਬਾਏ।
ਮੰਨੇ ਤੋਂ ਵੀ ਕਰਦੇ ਬਾਏ ਕਰ।
ਬਾਏ ਕਰ ਦੋ।
ਬਾਏ ਕਰ ਦੇ।
ਬਾਏ। ਕਰ ਦੋ ਬੰਦ।